ਲੈ ਬੇਲੀ, ਤੁਹਾਨੂੰ ਆਪਣੇ ਜਾਨਵਰ ਦਿਖਾ ਦਈਏ ਪਹਿਲਾਂ। ਮੰਡੀ ਤੇ ਸਾਰੇ ਆਏ ਵੇ ਆ, ਇਹ ਸਾਰੇ ਆਪਣੇ ਜਾਨਵਰ ਆ ਰੱਖੇ ਮੰਡੀ ਤੇ। ਉੱਪਰ ਇਹ ਘੋੜਾ ਖੜਾ ਈ ਭਰਾ ਦਾ ਆਪਣੇ ਦਾ, ਤੇ ਆਹ ਦੋ ਬੱਚੇ ਖੜੇ ਅੰਦਰ, ਮਾਰਵਾੜੀ ਤੇ ਨੀਲਾ। ਤੇ ਆ ਬਾਕੀ ਸਾਰੀਆਂ ਘੋੜੀਆਂ ਜਿਹੜੀਆਂ ਮੰਡੀ ਤੇ ਆ ਰੱਖੀਆਂ ਫੋਰ ਸੇਲ। ਤੇ ਬਾਕੀ ਆਪਾਂ ਤੁਹਾਨੂੰ ਪਿੰਡ ਜਾ। ਸਤਿ ਸ੍ਰੀ ਅਕਾਲ ਬੇਲੀਓ, ਗੁੱਡ ਮਾਰਨਿੰਗ।
ਬਾਟ ਵਾਲੀ ਆ ਤੇ ਗੱਡੀ ਕੱਢਣੀ ਆ ਹੁਣ ਕਿਹੜਾ ਭਾਰੀ ਆਪਾਂ ਉਹ ਕਰਨਾ।
ਤੇ ਸਵੇਰ ਹੋ ਗਈ ਅੱਜ, ਤੇ ਕੱਲ ਤੁਹਾਨੂੰ ਮੰਡੀ ਦੀ ਆਪਾਂ ਰਾਤ ਦਿਖਾਈ ਸੀ, ਤੇ ਅੱਜ ਸਵੇਰੇ ਮਾਰਦੇ ਆ ਮੰਡੀ ਦਾ ਹੁਣ ਗੇੜਾ ਤੇ ਦਿਖਾਉਣੇ ਆ ਤੁਹਾਨੂੰ ਮੰਡੀ। ਚੱਲੀਏ ਵੀ ਮੁੰਡਿਓ, ਚੱਲੀਏ ਬਈ,
ਚਲੋ ਜੀ ਚਲੋ ਚਲੋ ਜੀ, ਫੌਜਾਂ ਤਿਆਰ ਆ ਜਮਾਂ।
ਚਲੋ ਜੀ, ਤਿਆਰ ਬਰ ਤਿਆਰ। ਚੱਲ ਫਿਰ ਮਾਰ ਗੇਰ, ਹੌਲੀ ਚੱਲੀ ਪਹਿਲੇ ਗੇਰ ਜੀ।
ਵਾਹ ਵਾਹ, ਪਹਿਲਾਂ ਲੱਗਦਾ ਆਪਾਂ ਥੋੜਾ।
ਆਪਾਂ ਸਾਰੇ ਜਾਨਵਰ ਵੇਖਣੇ ਵੀ ਐ ਤੇ ਦਿਖਾਉਣੇ ਵੀ ਐ। ਵੇਖ ਬਈ ਕਿਆ ਬਾਤਾਂ, ਮੈਂ ਕਿਹਾ ਕਤੂਰੇ ਛੋਟੇ ਛੋਟੇ। ਜਮਾਂ ਗੇਅਰ ਰੇਸ ਬੰਦ ਕਰਕੇ ਛੱਡ ਦੇ। ਬਹੁਤ ਜ਼ਿਆਦਾ ਜਿਹੜੀ ਮੰਡੀ ਬੇਲੀ ਉਹ ਭਰੀ ਹੋਈ ਹੈ। ਬਹੁਤ ਸੋਹਣੇ ਸੋਹਣੇ ਜਾਨਵਰ ਹੈ ਮੰਡੀ ਦੇ ਜਿਹੜੇ ਪਹੁੰਚੇ ਆ। ਚਾਰੋਂ ਸਾਈਡ ਤੁਸੀਂ ਦੇਖ ਸਕਦੇ ਹੋ ਜਾਨਵਰ ਹੀ ਜਾਨਵਰ, ਬਹੁਤ ਸੋਹਣੇ ਤੇ ਸ਼ਾਨਦਾਰ। ਅੱਜ ਆਪਣਾ ਦੂਸਰਾ ਦਿਨ ਹੈਗਾ ਮੰਡੀ ਦਾ।
ਐਸੇ ਪਾਵਰ ਬੈਂਕ ਵੀ ਪਈ ਉਹਦੇ ਉੱਤੇ ਲਾਲ ਜਿਹਾ ਲੱਗਿਆ ਹੋਇਆ ਪਲੱਗ ਜਿਹਾ ਕੱਢੀ।
ਐਤਕੀ ਜਾਨਵਰ ਬਾਹਲੇ ਸੋਹਣੇ ਨਹੀਂ ਯਾਰ ਮੰਡੀ ਦੇ ਨਾ।
ਬਹੁਤ ਘੈਂਟ ਲੱਗਦਾ
ਇਹ ਜਾਂਦਾ ਮੁੰਡਾ ਰੌਂਕਿਆਂ ਵਾਲਾ,
ਇਹਦਾ ਆਪਣੇ ਕੋਲ ਨਹੀਂ ਲਾਉਂਦੇ ਹੁੰਦੇ ਸੀ ਨਾਲੇ ਇਹ ਹੋਏ।
ਉੱਥੇ ਹੀ ਤਾਂ ਹੈਗੇ ਆ, ਨਾਲ ਆਪਣੇ ਬੈਠੇ ਆ।
ਇਹ ਆਏ ਸਾਲ ਹੀ ਆਪਣੇ ਨਾਲ ਹੀ ਹੁੰਦਾ ਇਹਨਾਂ ਦਾ।
ਆਪਣੇ ਨਾਲ ਹੀ ਹੁੰਦਾ, ਪਿਛਲੀ ਵਾਰ ਵੀ ਉੱਥੇ ਸੀਗਾ ਨਾਲ ਹੀ ਆਪਣੇ। ਆਹ ਦੇਖੋ ਬੱਲੀਓ ਬੱਚਾ ਕਿਆ ਚੀਜ਼ ਹੈ, ਨਾਂ ਕੀ ਹੈ,
ਬਜਰੰਗ।
ਬੜਾ ਸੋਹਣਾ ਵਛੇਰਾ ਆਇਆ ਹੈ ਨਾ ਓਏ। ਹਾਏ ਹਾਏ ਹਾਏ,
ਬਹੁਤ ਘੈਂਟ ਵਛੇਰਾ।
ਕਿਆ ਬਾਤਾਂ ਹੀ ਹੈ।
ਮਤਲਬ ਭਰਨ ਵੀ ਲੱਗ ਗਈ ਮੰਡੀ ਦਾ।
ਮੰਡੀ ਭੀੜ ਹਲੇ ਹਲੇ ਬਹੁਤ ਘੱਟ ਹੈ ਭੀੜ, ਸ਼ਾਮ ਤੱਕ ਤਾਂ ਪੈਰ ਰੱਖਣ ਨੂੰ ਥਾਂ ਨਹੀਂ, ਤਿਲ ਸਿੱਟਣ ਨੂੰ ਥਾਂ ਨਹੀਂ ਮਿਲਣਾ।
ਆ ਚੈਂਪੀਅਨ ਆ ਘੋੜਾ ਘੋੜਾ।
ਇਹ ਜਿੱਤਿਆ ਮੈਂ ਪਿਛਲੇ ਸਾਲ ਯਾਰ, ਐਤਕੀ ਹੋਇਆ ਨਹੀਂ ਮੈਨੂੰ ਲੱਗਦਾ, ਸ਼ੋਅ ਹੋਇਆ ਨਹੀਂ ਐਤਕੀ ਯਾਰ, ਐਤਕੀ ਸ਼ੋਅ ਨਹੀਂ ਹੋਇਆ ਮੇਰੇ ਹਿਸਾਬ ਨਾਲ, ਨਹੀਂ ਤਾਂ ਕੱਲ ਹੋਣਾ ਸੀ ਸ਼ੋਅ।
ਹਾਂ, ਐ ਉਹ ਸੱਚ ਹੋਇਆ ਹੀ ਨਹੀਂ ਮੈਨੂੰ ਲੱਗਦਾ ਸ਼ੋਅ ਹਨਾ। ਹਾਂ, ਨਹੀਂ ਹੋਇਆ, ਨਹੀਂ ਹੋਇਆ।
65 ਇੰਚੀ ਘੋੜੀਆਂ, 6-6 ਫੁੱਟ ਜੱਟ ਨਹੀਂ ਤੇ 65 ਇੰਚੀ ਘੋੜੀਆਂ ਵੀ।
65 ਇੰਚ।
ਵਾਹ ਬਈ ਵਾਹ।
ਆ ਜਾਂਦੀ ਆ ਅਬਲਖ। ਆਏ ਹਾਏ, ਕਿਆ ਬਾਤਾਂ ਹੀ ਹੈ, ਤੇਰਾ ਨਖਰਾ ਹੈ, ਤੇਰਾ ਨਖਰਾ। ਦੇਖੋ ਬਈ ਸੰਭਾਈ ਮੁੰਡਿਆਂ ਦੀ, ਚਮਕਦਾ ਨਾ ਮਾਰਦਾ ਲਿਸ਼ਕਾਂ ਫਿਰ ਪੂਰੀਆਂ। ਸਾਰੇ ਪਾਸੇ ਘੋੜੇ ਹੀ ਘੋੜੇ ਤੇ ਸਾਰੀ ਮੰਡੀ ਜਾਨਵਰਾਂ ਨਾਲ ਬੇਲੀ ਪੂਰੀ ਤਰ੍ਹਾਂ ਭਰ ਚੁੱਕੀ ਹੈ। ਬਹੁਤ ਸੋਹਣੇ ਸੋਹਣੇ ਜਾਨਵਰ ਆ। ਵੇ ਕਤੂਰੇ ਦੇਖ ਕਿੰਨੇ ਸੋਹਣੇ ਬਾਬੇ।
ਟੋਏ ਪਾਉਣ ਦੇ ਆ। ਪੁੱਛੀ ਰੇਟ, ਪੁੱਛੀ ਟੋਏ ਪਾਉਣ ਦੇ।
ਕਿਹੜੇ ਆ? ਟੋਏ ਪਾਉਣ ਵਾਲੇ ਆ।
ਆਹ ਉਰਲੇ ਟੋਏ ਪਾਉਣ, ਉਹ ਇੱਕ ਸ਼ਰਜੀ ਆ।
ਸੋਹਣੇ ਆ ਨਾ। ਕਾਠੀ ਬੜਾ ਤੁਰ ਕੇ ਜਾਣ ਵਾਲਾ ਕੰਮ ਸੀਗਾ ਬੇਲੀ, ਆਪਾਂ ਗੱਡੀ 'ਚ ਤਾਂ ਬਹਿ ਗਏ, ਪਰ ਜੇ ਤੁਰ ਕੇ ਜਾਵਾਂਗੇ ਤਾਂ ਟਾਈਮ ਬਹੁਤ ਜ਼ਿਆਦਾ ਲੱਗਦਾ ਜੀ, ਫਿਰ ਤਾਂ ਆਪਾਂ ਗੇੜਾ ਵੀ ਨਹੀਂ ਦੇ ਸਕਦੇ।
ਆ ਦੁੱਧ ਟੱਪਿਆ ਹੁੰਦੀ ਵਾਲੀ ਆ। ਉਹ ਹਾਂ ਹਾਂ, ਪਤਾ ਲੱਗ ਗਿਆ, ਵਧੀਆ ਹੋ ਗਿਆ ਸਾਰਾ। ਹੁਣ ਸੁੱਖਾਂ ਦਾ ਲੋਟਾ ਬਾ ਆ ਗਿਆ, ਪਹੁੰਚ ਗਿਆ ਮੈਂ। ਚੰਗਾ, ਠੀਕ ਆ।
ਬਾਹਲੇ ਸਾਂਭੇ ਨਾ ਲੋਕਾਂ ਨੇ ਜਾਨਵਰ, ਦੇਖੀ ਚਮਕਦਾ ਘੋੜਾ ਭੈਣ।
ਸੰਭਾਈ ਨਹੀਂ ਜਾਨਵਰ ਆ ਯਾਰ, ਖਰਖਰੇ ਹੀ ਮਾਰੀ ਜਾਂਦੇ ਆ।
ਲੈ ਬਾਪੂ ਦੀ ਚੜਾਈ ਆ ਬਾਪੂ ਦੀ ਪੂਰੀ।
ਸੰਭਾਈ ਨਾਲ ਹੀ ਆ ਜਾਨਵਰ ਵੀ
ਸੰਭਾਈ ਨਾਲ ਹੀ ਆ ਜਾਨਵਰ ਬਈ, ਇਹ ਜਾਨਵਰ ਦਾ ਸੰਭਾਈ ਵਾਕਈ ਮੰਗਦਾ ਆ।
ਇਹ ਬੱਚੇ ਵਾਲਾ ਕੰਮ ਹੈ ਯਾਰ ਇਹ।
ਇਹ ਤਾਂ ਬੱਚਿਆਂ ਵਾਂਗੂ ਰੱਖਣੇ ਪੈਂਦੇ ਆ। ਦੇਖ ਕਿੰਨਾ ਸੋਹਣਾ ਘੋੜਾ।
ਹੁਣ ਇਹ ਸਾਂਭੇ ਹੋਏ ਘੋੜੇ ਦਾ ਆ ਬੰਦੇ ਨੇ ਜਿਹਨੇ ਰੱਖਿਆ, ਇਹਨੂੰ ਪਤਾ ਵੀ ਮੈਂ ਕਿਵੇਂ ਮੁੱਲ ਕੀ ਹੈ ਇਹਦਾ।
ਹਾਂ
ਪੈਸਿਆਂ 'ਚ ਮੁੱਲ ਨਹੀਂ ਨਾ ਇਹਨਾਂ ਦਾ ਤਾਂ ਕੋਈ।
ਹਾਂ, ਆਪਾਂ ਮੁੱਲ ਕਹਿ ਦਿੰਦੇ ਯਾਰ, ਜਾਨਵਰ ਸਾਹਮਣੇ ਕਰਨੇ ਕਿਹੜਾ ਸੌਖੇ ਆ ਇਹ। ਇੱਕ ਜਾਨਵਰ ਇੱਕ ਬੰਦਾ ਮੰਗਦਾ ਪਿੱਛੇ, ਐਵੇਂ ਨੀ ਚਮਕਦਾ। ਵੇਖ ਤੂੰ ਘੋੜਾ ਭੈਣ ਚ ਲਿਸ਼ਕਾ ਮਾਰਦਾ ਹੀ ਜਾਂਦਾ ਹੈਂ, ਰਗੜ ਰਗੜ ਕੇ ਅਗਲੇ ਤੌਲੀਆ ਹੀ ਮਾਰੀ ਜਾਂਦੇ ਆ ਨਾ, ਭਾਫਾਂ ਛੱਡਦਾ ਕਹਿੰਦੇ ਘੋੜਾ।
ਤੇ ਰਗੜ ਰਗੜ ਨਮਾਇਆ ਹੋਣਾ ਅਗਲਿਆਂ ਨੇ।
ਲੈ ਆਹ ਵੇ ਦੇਖੋ ਟੋਪੀ ਮਾਸਟਰ ਮੁੰਡਾ ਬੈਠਾ ਜੀਪ ਤੇ ਚੜਿਆ। ਮੇਲੇ ਵੇਂਦੇ ਫਿਰਦੇ ਆ ਮੁੰਡੇ ਸਾਰੇ, ਨੁਕਰੇ ਹੀ ਨੁਕਰੇ ਹੋਏ ਪਏ ਐਤਕੀ ਚਾਰੇ ਪਾਸੇ ਆ।
ਨੁਕਰੀ ਨੁਕਰੇ ਨੁਕਰੀ ਨੁਕਰੇ। ਕੀ ਚਾਹੀਦਾ
ਪੰਜਾਬ ਨੇ ਵੈਸੇ ਬਰੀਡ ਬਹੁਤ ਤਗੜੀ ਤਿਆਰ ਕੀਤੀ ਨਾ
ਮੋੜੀ ਤਾਂ ਬਾਈ,
ਘੋੜਿਆਂ ਦੀ। ਹੈਂ,
ਕੀ ਚਾਹੀਦਾ ਕੀ ਹੈ? ਬਰੀਡ ਕਿਹੜੀ ਚਾਹੀਦੀ ਹੈ?
ਕਿਹੜੀ ਬਰੀਡ ਚਾਹੀਦੀ ਹੈ? ਨੁਕਰੀ ਚਾਹੀਦੀ ਹੈ, ਚੰਬੀ ਚਾਹੀਦੀ ਹੈ, ਮਾਰਵਾੜੀ ਚਾਹੀਦੀ ਹੈ, ਕੀ ਚਾਹੀਦਾ ਜੀ?
ਉਹੀ ਮਿਲੂ, ਮਿਲ ਜੂਗੀ।
ਮਿਲ ਜੂਗਾ, ਇੱਥੇ ਹੀ ਮਿਲ ਜੂਗਾ।
ਐਵੇਂ ਤਾਂ ਨਹੀਂ
ਕਿ ਬਸ਼ੇਰਾ ਚਾਹੀਦਾ, ਮਿਲ ਜੂਗਾ। ਕਿੰਨਾ ਸੋਹਣਾ,
ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਕਹਿੰਦੇ।
ਐਵੇਂ ਤਾਂ ਨਹੀਂ, ਸਹੀ ਗੱਲ ਹੈ। ਏਸ਼ੀਆ ਦੀ ਸਾਰਿਆਂ ਨਾਲੋਂ ਵੱਡੀ ਮੰਡੀ ਹੈ ਇਹ।
ਕੀ ਚਾਹੀਦਾ? ਕੁੱਤੇ ਚਾਹੀਦੇ, ਕੁੱਤੇ ਦੇ ਕਤੂਰੇ ਚਾਹੀਦੇ, ਪੱਪੀ ਚਾਹੀਦੇ ਆ? ਕਿਹੜੀ ਨਸਲ ਚਾਹੀਦੀ ਹੈ? ਮਿਲ ਜੂਗੀ, ਜਿਹੜੀ ਵੀ ਚਾਹੀਦੀ ਹੈ ਉਹੀ ਮਿਲ ਜੂਗੀ। ਨੁਕਰਾ ਘੋੜਾ ਚਾਹੀਦਾ, ਮਿਲ ਜੂਗਾ। ਆਹ ਵੇ।
ਜੋੜਾ ਰੱਖਿਆ ਡਾਬਰਮੈਨਾਂ ਦਾ।
ਸ਼ਾਨਦਾਰ ਆ ਯਾਰ ਮੰਡੀ ਦਾ, ਮੈਂ ਕਹਿੰਦਾ ਜੀ ਬਾਹਲਾ ਲੱਗਦਾ ਨਾ ਮੰਡੀ ਦਾ। ਆਹ ਵੇ ਜਾਂਦੀ ਦੇਖ ਮਿਰਚੇ ਦੀ ਬੱਕੀ। ਮੈਂ ਇਹ ਕਿੰਨੇ ਸੋਹਣੇ ਆ ਨਿੱਕੇ ਨਿੱਕੇ। ਆ ਤਾਂ ਛੇਤੀ ਉਦੋਂ ਤੋੜ ਕੇ ਭੇਜਤਾ ਕੰਜਰ ਦਾ। ਅੱਛਾ, ਪਿੱਟ ਬੁੱਲ ਚਾਹੀਦਾ, ਮਿਲ ਜੂਗਾ। ਪਿੱਟ ਬੁੱਲ ਦੇ ਬੱਚੇ ਚਾਹੀਦੇ, ਮਿਲ ਜਾਣਗੇ। ਲੈਬਰੇ ਚਾਹੀਦੀ ਹੈ, ਲੈਬਰੇ ਫੀਮੇਲ ਵੀ ਮਿਲ ਜੂਗੀ। ਲੈ ਵੀ ਆ ਆ ਗਏ ਆਪਾਂ ਜਿਹੜੀ ਕਬਰਾਂ ਵਾਲੀ ਪਿੰਡ ਕੋਲੇ, ਜਿੱਥੇ ਮੰਡੀ ਬਿਲਕੁਲ ਖਤਮ ਹੁੰਦੀ ਹੈ। ਤੇ ਅੱਗੇ ਦੇਖ ਸਕਦੇ ਆ ਬੇਲੀ, ਉੱਥੋਂ ਪਿੰਡ ਸ਼ੁਰੂ।
ਖਤਮ ਕਿੱਥੇ ਗਾ, ਐ ਤਾਂ ਨੰਗੀ ਵੀ ਜਾਂਦੇ ਥੋੜਾ ਥੋੜਾ
ਨਾ ਨਾ, ਅੱਗੇ ਪਿੰਡ ਸ਼ੁਰੂ ਹੋ ਗਿਆ, ਇੱਧਰਲੇ ਪਾਸੇ ਨੂੰ ਆਇਆ। ਐ ਨੂੰ ਮੋੜ ਲਾ, ਐ ਮੋੜ ਲਾ।
ਮੋੜ ਦੇ।
ਆਹ ਬੱਚੀ ਆ ਦੇਖੀ, ਨੀਲੀ ਦਾ ਕਿੰਨਾ ਸੋਹਣਾ ਰੰਗ ਆ।
ਯਾਰਾਂ ਲਈ ਸਵੇਰ ਨੇਰ ਸ਼ਾਮ ਨੀ ਦੇਖੇ, ਕਰੀ ਮਿਹਨਤ ਮੈਂ ਬੜੀ ਨਾ ਆਰਾਮ ਨੀ ਦੇਖੇ, ਚੀਜ਼ ਜਿਹੜੀ ਉੱਤੇ ਅੱਖ ਨਾ ਵੀ ਤਾਮ ਨੀ ਦੇਖੇ, ਜਿੱਥੇ ਠੋਕਣਾ ਤੇ ਠੋਕਣਾ ਨਾ ਨਾਮ ਨੀ ਦੇਖੇ, ਬਾਕੀ ਦਿਲ 'ਚ ਨਾ ਖੋਟ ਕੰਮ ਮਿੱਤਰਾਂ ਦਾ ਲੋਟ, ਬਾਬਾ ਦੇਈ ਜਾਵੇ ਆਪਾਂ ਹੀ ਉਡਾਈ ਜਾਈਏ ਨੋਟ, ਬਾਜਾਂ ਵਾਲੇ ਬਿਨਾਂ ਅਸੀਂ ਕਿਤੇ ਝੁਕੇ ਹੀ ਨਹੀਂ, ਬਹੁਤ ਜ਼ੋਰ ਲਾ ਲਾ ਹੱਟੇ ਅਸੀਂ ਰੁਕੇ ਹੀ ਨਹੀਂ, ਪੱਕਾ ਟੇਢੀਆਂ ਤੋਂ ਲਾਉਂਦੇ ਨੇ ਜੋ ਗਲਤ ਅੰਦਾਜ਼ੇ ਛਾਲੇ, ਉਹਨਾਂ ਦੇ ਵੀ ਚੱਜ ਨਾਲ ਚੁਕਾ ਕੇ ਜਾਵਾਂਗੇ। ਅਸੀਂ ਯਾਰਾਂ ਨਾਲ ਯਾਰੀਆਂ ਨਿਭਾ ਕੇ ਜਾਵਾਂਗੇ ਨੀ, ਨਾਲੇ ਵੈਰੀਆਂ ਨਾਲ ਵੈਰ ਵੀ ਪਗਾ ਕੇ ਜਾਵਾਂਗੇ। ਨੀ ਹੋਈ ਇਸ ਜ਼ਿੰਦਗੀ 'ਚ ਖੁੱਲ ਕੇ ਕਰਾਂਗੇ ਐਸ਼, ਨਾਲੇ ਸ਼ਰਾਰਤ ਵੀ ਕਰਾ ਕੇ ਜਾਵਾਂਗੇ।
Nobody ever tells you that they're going to kill you. It doesn't happen that way. See, your murderers come with smiles. They come as your friends. People who have cared for you all of your life.
ਕਿਤੇ ਡੀਕਦੇ ਨੇ ਯਾਰ, ਕਿਤੇ ਡੀਕਣ ਕਚਹਿਰੀਆਂ, ਨੱਚਣ ਨੂੰ ਡੱਕਣੇ ਲਈ ਜੋਰਾਂ ਵੈਰੀਆਂ, ਗੋਲੀਆਂ ਚਲਾਉਂਦੇ ਜੱਟ, ਗੋਲੀਆਂ ਚਲਾਉਂਦੇ ਜਿਹਦੇ।
ਆਪਣਾ ਇਹ ਬੰਨ ਕਰ।
ਲੈ ਵੀ ਪਹੁੰਚ ਗਏ ਆਪਾਂ ਫੇਰ ਆਪਦੇ ਟੈਂਟ ਕੋਲੇ ਗੇੜਾ ਗੂੜਾ ਮਾਰ ਕੇ। ਚੰਗਾ ਚੰਗਾ, ਠੀਕ ਹੈ। ਵੇਚਣਾ ਵੇਚਣਾ।